ਮੈਂ ਤੁਹਾਡੇ ਧਿਆਨ 'ਚ ਇੱਕ ਹੋਰ ਗੱਲ ਲਿਆ ਦੇਵਾਂ। ਜੀ। ਇਹ ਜਿਹੜੇ ਜੋਂਗੇ ਲੈ ਕੇ ਆਏ ਆ, ਇਹ ਜਿੰਦਲ ਕੰਪਨੀ ਹੈ ਚੰਡੀਗੜ੍ਹ ਦੀ। ਜੀ। ਉਸ ਕੰਪਨੀ ਦੇ ਆ, ਜਿੱਥੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਹੁੰਦੇ ਆ, ਉੱਥੇ ਉਹ ਭੇਜ ਦਿੰਦੇ ਆ। ਜੀ। ਤੇ ਇਹਨਾਂ ਨੇ ਸਭ ਤੋਂ ਪਹਿਲਾਂ ਤੇ ਆਪਣਾ ਨਾਂ ਲੈ ਕੇ ਉਹਨੂੰ ਪੇਸ਼ ਕੀਤਾ ਵੀ ਕਾਂਗਰਸ ਪਾਰਟੀ ਆਪਣੇ ਵੱਲੋਂ ਲੈ ਕੇ ਆ ਰਹੀ ਹੈ। ਜੀ। ਤੇ ਉਹ ਹੁਣ ਉਹਦੇ ਵਿੱਚ ਨਾ ਤੇ ਇਹ ਤੇਲ ਪਾ ਸਕਦੇ ਆ, ਜੀ। ਨਾ ਉਹਨਾਂ ਨੂੰ ਰਹਿਣ ਦਾ ਪ੍ਰਬੰਧ ਦੇ ਸਕਦੇ ਆ। ਜੀ। ਉਹ ਸਾਰਾ ਟੋਟਲ ਪ੍ਰਬੰਧ ਉਹ ਕੰਪਨੀਆਂ ਦਾ ਹੈ। ਜੀ, ਜੀ। ਉਸ ਦੇ ਵਿੱਚ ਇਹਨਾਂ ਦਾ 1 ਰੁਪਈਆ ਵੀ ਨਹੀਂ ਲੱਗਣਾ। ਜੀ। ਤੇ ਉਸ ਦਾ ਉਦਘਾਟਨ ਕਰਨ ਦੇ ਲਈ ਕਾਂਗਰਸ ਪਾਰਟੀ ਦਾ ਐਲਓਪੀਓ ਜਿਹੜਾ ਉਹ ਉੱਥੇ ਆਉਂਦਾ ਆ, ਜੀ। ਵੀ ਆਪਣਾ ਇੱਕ ਦਿਖਾਉਣ ਵਾਸਤੇ ਵੀ ਅਸੀਂ ਸਭ ਕੁਝ ਕਰ ਰਹੇ ਹਾਂ।
ਜੀ, ਜੀ।
ਤੁਸੀਂ ਜਿਹੜੀ ਕਾਟੋ ਕਲੇਸ਼ ਦੀ ਗੱਲ ਕੀਤੀ, ਉਸ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਇੰਨਾ ਕੁ ਤਕਰਾਰ ਬਣ ਗਿਆ ਵੀ ਰੌਲਾ ਰੱਪਾ ਪਾਉਣ ਦੇ ਵਿੱਚ, ਮੈਂ ਨਾਮ ਨਹੀਂ ਲੈਣਾ, ਜੀ।
ਜੀ, ਬਿਲਕੁਲ।
ਇਹਨਾਂ ਦਾ ਇੱਕ ਲੀਡਰ ਨਾਰਾਜ਼ ਹੋ ਕੇ, ਜੀ। ਵੱਡਾ ਲੀਡਰ ਸੀਗਾ ਉਹ ਵੀ, ਉਹ
ਨਾਰਾਜ਼ ਹੋਣ ਦਾ ਕੀ ਕਾਰਨ ਸੀਗਾ?
ਕਾਰਨ ਕੁਝ ਵੀ ਨਹੀਂ ਹੁੰਦਾ ਜੀ।
ਜੀ, ਬਿਲਕੁਲ, ਪਬਲਿਕ ਜਾਣਨਾ ਚਾਹੁੰਦੀ ਹੈ, ਤੁਸੀਂ ਬਿਲਕੁਲ ਦੱਸੋ ਕਿ ਉਹ ਕੀ ਕਾਰਨ ਸੀ ਕਿ ਉਹ ਇਹਨਾਂ ਦਾ ਇੱਕ ਨੁਮਾਇੰਦਾ ਜਿਹੜਾ ਸੀਗਾ ਉਹ ਨਾਰਾਜ਼ ਹੋ ਗਿਆ, ਕੀ ਕਾਰਨ ਰਿਹਾ ਉਹਦਾ?
ਕਾਰਨ ਦੇਖੋ ਜੀ, ਇਹਨਾਂ ਨੂੰ ਕਾਰਨ ਕੋਈ ਵੱਡਾ ਨਹੀਂ ਚਾਹੀਦਾ ਹੁੰਦਾ। ਜੀ। ਜਿਸ ਪ੍ਰਕਾਰ ਇਹ ਅਕਾਲੀ ਕਾਂਗਰਸ ਪਾਰਟੀ ਜਿਹੜੀ ਹੈ ਨਾ, ਇਹ ਕਈ ਵਾਰ ਕੜਾਹ ਪ੍ਰਸ਼ਾਦ ਲੇਟ ਮਿਲ ਜੇ, ਜੀ। ਵੱਡੇ ਲੀਡਰ ਨੂੰ ਕੜਾਹ ਮਗਰੋਂ ਮਿਲ ਜੇ ਤੇ ਪ੍ਰਸ਼ਾਦ, ਤੇ ਉਹ ਤੋਂ ਵੀ ਨਾਰਾਜ਼ ਹੋ ਕੇ ਉੱਠ ਕੇ ਚੱਲ ਜਾਂਦੇ, ਕੜਾਹ ਪ੍ਰਸ਼ਾਦ ਨਹੀਂ ਲੈਂਦੇ ਗੁਰਦੁਆਰਾ ਸਾਹਿਬ।
ਜੀ, ਜੀ, ਜੀ।
ਇਹ ਤੇ ਇਸ ਤਰ੍ਹਾਂ ਵੀ ਨਾਰਾਜ਼ ਹੋ ਜਾਂਦੇ ਆ। ਜੀ। ਪਰ ਐਡੀ ਕੋਈ ਵੱਡੀ ਗੱਲ ਨਹੀਂ ਸੀਗੀ।
ਨਹੀਂ, ਪਬਲਿਕ ਜਾਣਨਾ ਚਾਹੁੰਦੀ ਹੈ ਕਿ ਉਹ ਕੀ ਕਾਰਨ ਰਿਹਾ ਉਹ?
ਉਹ ਕਾਰਨ ਸੀਗਾ ਜੀ, ਉਹ ਐਲਓਪੀਓ ਸਾਹਿਬ ਜਿਹੜੇ ਅੱਗੇ ਬੈਠ ਗਏ, ਜੀ। ਨਵਤੇਜ ਚੀਮਾ ਜੀ ਬੈਠ ਗਏ, ਕੁਝ ਆਗੂ ਬੈਠ ਗਏ। ਜੀ। ਜਿਹੜੇ ਲੀਡਰ ਸੀਗੇ ਉਹਨਾਂ ਨੂੰ ਦੂਸਰੇ ਜੋਂਗੇ ਦੇ ਵਿੱਚ ਬੈਕ ਸਾਈਡ ਤੇ ਬਿਠਾਤਾ।
ਸੋ ਅੱਗੇ ਪਿੱਛੇ ਬਹਿਣ ਦੀ ਜਿਹੜੀ ਉਹ ਲੜਾਈ ਹੋ ਗਈ।
ਉਹ ਬਸ ਇਸੇ ਚੀਜ਼ ਤੋਂ ਵੀ ਸਾਨੂੰ ਫਰੰਟ ਤੇ ਕਿਉਂ ਨਹੀਂ ਬਿਠਾਇਆ।
ਜੀ, ਜੀ।
ਤੇ ਬਸ ਆਹ ਲੜਾਈ ਦੇ ਵਿੱਚ ਉਹ ਨਾਰਾਜ਼ ਹੋ ਕੇ ਇਹਨਾਂ ਦਾ ਇੱਕ ਵੱਡਾ ਲੀਡਰ ਉਹ ਪਹਿਲਾਂ ਚਲਾ ਗਿਆ। ਜੀ। ਉਸ ਤੋਂ ਬਾਅਦ ਉਹ ਕਾਟੋ ਕਲੇਸ਼ ਤੇ ਸਭ ਤੋਂ ਪਹਿਲਾਂ ਇਹਨਾਂ ਸ਼ੁਰੂ ਕਰਕੇ ਹੀ ਉਹ ਪਾਣੀ ਦੇ ਵਿੱਚ ਉਤਾਰੇ ਸੀਗੇ।
ਜੀ, ਜੀ।
ਤੇ ਉਸ ਤੋਂ ਬਾਅਦ ਇਹਨਾਂ ਦਾ ਕਲੇਸ਼ ਜਿਹੜਾ ਆ ਉਹ ਨਿਕਲਦਿਆਂ ਵੀ ਪੈ ਗਿਆ। ਜੀ। ਕਿਉਂਕਿ ਇੱਕ ਦੇਖੋ ਮੌਜੂਦਾ ਐਮਐਲਏ ਆ, ਜੀ। ਸਾਡੇ ਸਤਿਕਾਰਯੋਗ ਹੈ, ਰਾਣਾ ਇੰਦਰ ਪ੍ਰਤਾਪ ਜੀ ਮੌਜੂਦਾ ਐਮਐਲਏ।
ਜੀ, ਜੀ। ਜੀ।
ਉਹ ਆਪਣੀ ਇੰਟਰਵਿਊ ਕਰ ਰਹੇ ਆ, ਜੀ। ਪੱਤਰਕਾਰ ਗੱਲਬਾਤ ਕਰ ਰਹੇ ਆ ਉਹਨਾਂ ਨਾਲ।
ਜੀ, ਜੀ।
ਤੇ ਉਹਨਾਂ ਨੇ ਲਿਆ ਕੇ ਸਿੱਧਾ ਉਹਨਾਂ ਵੱਲ ਨੂੰ ਉਹ ਜੋਂਗਾ ਕਰ ਦਿੱਤਾ।
ਜੀ।
ਤੇ ਉਹਨੂੰ ਬੰਦ ਕਰਨ ਨੂੰ ਕਹਿਣ ਤੇ ਅੱਗੇ ਲੰਘਣ ਨੂੰ, ਜੀ। ਤੇ ਉਹ ਬਹੁਤ ਗਲਤ ਸੀਗੀ।
ਸੋ ਕਿਉਂਕਿ ਇਹਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਰਾਣਾ ਇੰਦਰ ਪ੍ਰਤਾਪ ਦੀ ਤਾਂ ਕੋਈ ਗਲਤੀ ਨਹੀਂ ਜੀ।
ਨਹੀਂ ਜੀ, ਮੇਰੇ ਹਿਸਾਬ ਨਾਲ ਰਾਣਾ ਇੰਦਰ ਪ੍ਰਤਾਪ ਉੱਥੇ ਬਿਲਕੁਲ ਸਹੀ ਸੀਗੇ, ਕਿਉਂਕਿ ਉਹ ਤੇ ਆਪਣੀ ਇੰਟਰਵਿਊ ਕਰ ਰਹੇ ਆ।
ਜੀ, ਜੀ। ਜੀ, ਬਿਲਕੁਲ।
ਜੇ ਪਾਣੀ ਦੇ ਵਿੱਚੋਂ ਅਸੀਂ ਲੈ ਕੇ ਆਏ ਆ ਜੋਂਗਾ, ਅਸੀਂ ਸੁੱਕੇ ਥਾਂ ਤੇ ਉੱਤਰ ਕੇ ਵੀ ਜਾ ਸਕਦੇ ਹਾਂ, ਕਿਉਂਕਿ ਸਾਰੀ ਸੰਗਤ ਉੱਥੇ ਬੜੇ ਆਰਾਮ ਨਾਲ ਚੱਲ ਫਿਰ ਰਹੀ ਹੈ।
ਜੀ। ਜੀ, ਜੀ।
ਕਿਉਂਕਿ ਜਿੱਥੇ ਚੱਲ ਫਿਰਨ ਦਾ ਸਮਾਂ ਹੁੰਦਾ ਜਾਂ ਟਾਈਮ ਹੁੰਦਾ ਆ, ਜਗ੍ਹਾ ਹੁੰਦੀ ਆ, ਜੀ। ਉੱਥੇ ਹੀ ਆਪਾਂ ਇੰਟਰਵਿਊ ਕਰ ਸਕਦੇ ਹਾਂ।
ਹਾਂ ਜੀ, ਬਿਲਕੁਲ।
ਉਹ ਵੀ ਤਾਂ